ਆਹ ਦੇਖ, ਜੁੱਤੀ ਲਾਉਣ ਲੱਗੀ ਜੁੱਤੀ।
ਸੂਟ ਸੀਨੇ ਦੇ ਕੇ ਬਾਅਦ ਚ ਭਰਾਵਾ ਮੈਨੂੰ ਤਾਂ ਬੈਠੀ ਠ- ਠੰਡ ਲੱਗਦੀ ਹੈ ਤੇ ਤੂੰ ਜੁੱਤੀ ਲਾਈ ਜਾਂਦੀ ਆ। ਲੋ ਜੀ, ਇਹ ਇਹ ਮਾੜਿਆ ਸਾਂਭੋ ਇੱਕ ਮਿੰਟ ਲਈ।
ਜੱਟਾ ਹੀਟਰ ਲਾ ਦੇ ਜੇ ਮੋਟੀ ਚਾਹੀਦੀ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਰਮ ਸ਼ੇਰਗਿੱਲ। ਕਾਫੀ ਦਿਨ ਹੋ ਗਏ ਯਾਰ, ਠੰਡ ਬਹੁਤ ਪੈ ਰਹੀ ਆ ਤੇ ਆਪਾਂ ਵੀ ਟੋਪੀ ਟੁੱਪੀ ਲੈ ਕੇ ਐਨ ਗੱਡੀ 'ਚ ਹੀਟਰ ਹੁਟਰ ਲਾ ਕੇ ਤੇ ਅੱਜ ਆਪਾਂ ਘੁੰਮ ਰਹੇ ਹਾਂ ਪੂਰਾ ਦਿਨ। ਆ ਜਾਓ, ਤੁਹਾਨੂੰ ਵੀ ਘੁਮਾਉਂਦੇ ਆ ਕਿੱਥੇ ਕਿੱਥੇ ਜਾ ਰਹੇ ਹਾਂ ਆਪਾਂ। ਠੰਡ ਆ ਪਰ ਦਿਲ ਨਹੀਂ ਸੀ ਕਰਦਾ, ਕਿੰਨੇ ਦਿਨ ਹੋ ਗਏ ਬਲੌਗ ਵੀ ਨਹੀਂ ਪਿਆ ਕਿਉਂਕਿ ਪਿੰਡਾਂ 'ਚ ਠੰਡ ਜ਼ਿਆਦਾ ਹੁੰਦੀ ਆ, ਪਾਣੀ ਪੂਣੀ ਲੱਗਾ ਹੁੰਦਾ ਨਾ ਕਣਕਾਂ ਨੂੰ। ਤੇ ਚਲੋ ਆ ਜਾਓ, ਨਾਲੇ ਘੁੰਮਦੇ ਤੇ ਨਾਲੇ ਤੁਹਾਨੂੰ ਵੀ ਘੁਮਾਉਂਦੇ ਆ। ਮੋਟੀ ਹੋ ਗਈ ਆ ਰੈਡੀ, ਆਪਾਂ ਵੀ ਹੋ ਗਏ ਰੈਡੀ ਤੇ ਹੁਣ ਆਪਾਂ ਲੱਗੇ ਆ ਨਿਕਲਣ। ਆ ਜਾਓ, ਨਾਲੇ ਘੁੰਮਦੇ ਆ ਤੇ ਨਾਲੇ ਤੁਹਾਨੂੰ ਘੁਮਾਉਂਦੇ ਆ। ਕਿੱਥੇ ਲੈ ਕੇ ਜਾ ਰਹੀ ਆ ਮੋਟੀ ਆਪਾਂ ਨੂੰ। ਖੋਲ ਦੇ ਕੁੰਡਾ, ਕੀ ਔਖਾ ਔਖਾ ਦੇਖੀ ਜਾਨੀ, ਮੈਂ ਕਿਹੜਾ ਠੰਡ ਜਾਣ ਕੇ ਕਰਾਈ ਆ ਢਿੱਡੜੇ। ਮੋਟੀ ਬਾਏ, ਮੋਟੀ ਬਾਏ, ਸਾਥ ਨਹੀਂ ਜਾਏਗੀ।
ਬਾਏ, ਧਿਆਨ ਨਾਲ ਜਾਇਓ। ਨਹੀਂ ਹੈ ਧਿਆਨ।
ਅੱਛਾ ਤੂੰ ਧਿਆਨ ਆ ਤਾਂ ਮੋਟੀ ਕੌਣ ਆ ਫਿਰ? ਪਿੰਡ ਠੰਡ ਦੇ ਕਰਕੇ ਸਾਰੇ ਆਪ ਆਪਣੇ ਘਰਾਂ 'ਚ ਬੈਠੇ ਆ। ਮੋਟੀ ਕਹਿੰਦੀ ਹੀਟਰ ਲਾ ਦੋ, ਮੈਂ ਤਾਂ ਦਮਾ ਜੂਗੀ। ਠੰਡ ਲੱਗਦੀ ਮੋਟੀ?
ਬਹੁਤ ਯਾਰ, ਸੀਰੀਅਸਲੀ।
ਅੱਛਾ ਸੂਟ ਚੱਕ ਲਿਆ ਪਹਿਲਾਂ ਮੈਨੂੰ ਇਹ ਦੱਸ, ਉੱਥੇ ਜਾ ਕੇ ਨਾ ਗਏ ਮੈਨੂੰ ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਐਡਾ ਗੇੜਾ ਪਵਾਏਂਗੀ ਮੇਰਾ।
ਯੈਸ ਯੈਸ ਯੈਸ. No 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 no, yes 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 yes.
ਨੇੜੇ ਤੇੜੇ ਥੋੜੇ ਸੂਟ ਨਹੀਂ ਸੀਲ ਹੁੰਦੇ।
ਹਾਏ ਰੱਬਾ,
ਲਓ ਜੀ ਠੰਡ ਬਹੁਤ ਆ, ਚਲੋ ਮਿਲਦੇ ਹਾਂ ਅੱਗੇ, ਆ ਜਾਓ ਚੱਲੀਏ। ਵਾਹ ਵੀ ਵਾਹ, ਧੁੰਦ ਨਾਲ ਤਾਂ ਬੁਰਾ ਹਾਲ ਹੋਇਆ ਪਿਆ ਸਿੰਮੀ।
ਕਿੰਨਾ ਸੁਨਸਾਨ ਜਿਹਾ ਲੱਗ ਰਿਹਾ ਨਾ ਪਿੰਡ।
ਹੂੰ ਅੱਜ ਲੱਗ ਰਿਹਾ ਨਾ।
ਹਾਂ, ਨਹੀਂ ਤਾਂ ਇੰਨੀ ਰੌਣਕ ਹੁੰਦੀ ਆ।
ਲੈ ਲੈ ਪਰ ਠੰਡ ਆ, ਜਨਤਾ ਕਰੇ ਕੀ ਨਾ ਠੰਡ ਦੇ ਵਿੱਚ ਵੀ ਦਿੱਕਤ ਆ ਜਾਂਦੀ ਕਿ ਨਹੀਂ।
ਬੜੇ ਬੋਰਿੰਗ ਜਿਹੇ ਦਿਨ ਚੱਲ ਰਹੇ ਆ ਯਾਰ।
ਹੂੰ ਥੋੜਾ ਬਹੁਤਾ ਫਰਕ ਤਾਂ ਹੈ ਠੰਡ ਦਾ।
ਹਮ ਆਪ ਤੁਸੀਂ ਟੋਪੀ ਸ਼ੋਪੀ ਲੈ ਲਈ ਹੈ? ਹੈਂ?
ਪਾਗਲ ਠੰਡ ਕਿੰਨੀ ਆ, ਠੰਡ ਬਹੁਤ ਹੈ ਨਾ ਇੱਧਰ, ਤਾਂ ਕਰਕੇ
ਮੈਂ ਕੁਛ ਲਿਆ ਨਹੀਂ ਹੈ। ਹਮ
ਟੋਪੀ ਲੈਣੀ ਪੈਣੀ ਸੀ ਬੇਟਾ।
ਠੀਕ ਹੈ, ਧਿਆਨ ਨਾਲ ਚਲਾਣਾ, ਹੌਲੀ ਚਲਾਣਾ।
ਤੂੰ ਮੈਨੂੰ ਕਹਿੰਦੀ ਹੁੰਦੀ ਸੀ ਨਾ ਲਿਖਿਆ ਕਿੱਥੇ ਆ, ਆਹ ਪੜ੍ਹ, ਆਹ ਲਿਖਿਆ ਦੇਖ, ਮੁਕੰਦਪੁਰ ਸ਼ਹਿਰ ਨਗੀਨਾ ਆਵੇ ਇੱਕ ਦਿਨ ਰਹੇ ਮਹੀਨਾ, ਦੇ ਉੱਪਰ ਲਿਖਿਆ, ਜ਼ੂਮ ਕਰਕੇ ਦੇਖ।
ਫਿਰ ਸਾਰੇ ਜਣੇ ਕਹਿੰਦੇ ਹੁੰਦੇ, ਦੀ ਤੁਸੀਂ ਕੈਮਰਾ ਨਾ।
ਮੈਂ ਝੂਠ ਨਹੀਂ ਬੋਲਦਾ, ਇਹ ਮਹਾਰਾਜ ਸ਼ਹਿਨਸ਼ਾਹ ਮਹਾਰਾਜ ਜੀ ਨੇ ਬਾਗ ਕੱਢਿਆ ਆ।
ਹਾਂ, ਸਹੀ ਗੱਲ ਹੈ।
ਸਮਝ ਗਈ ਗੱਲ?
ਹਮ ਨਹੀਂ ਨਹੀਂ, ਤੁਸੀਂ ਤਾਂ ਝੂਠ ਬੋਲਦੇ ਹੀ ਨਹੀਂ ਜੀ।
ਝੂਠ ਬੋਲਦਾ ਦੱਸ ਤੂੰ ਮੈਂ ਤੂੰ ਮੈਨੂੰ ਕਾਫੀ ਵਾਰੀ ਕਹਿੰਦੀ ਹੁੰਦੀ ਆ ਨਾ ਕਿ ਏਦਾਂ ਨਹੀਂ ਆ, ਏਦਾਂ ਨਹੀਂ ਆ, ਤੁਸੀਂ ਬਹੁਤ ਕਹਿੰਦੇ ਆ, ਮੈਂ ਤਾਂ ਤੈਨੂੰ ਦੱਸ ਰਿਹਾ।
ਹਮ
ਮੇਰੇ ਟੈਂਪੂ 'ਚ ਬੈਠੀ ਆ ਵਾਲੇ ਕਦੇ ਭੂੰਡ 'ਚ, ਜਿਹਨੂੰ ਭੂੰਡ ਕਹਿੰਦੇ ਆ, ਬਹਿਣਾ
ਨਹੀਂ ਨਹੀਂ।
ਚੱਕਦਾ ਨੇ ਚੱਲ ਜਾ ਟੈਂਪੂ, ਚੱਕਦਾ ਨੇ ਚੱਕ ਟੈਂਪੂ 'ਚ ਬਹਿ ਕੇ ਚੱਲ ਜਾ, ਉੱਥੋਂ ਮੈਂ ਤੈਨੂੰ ਚੱਕ ਲੈਣਾ ਅੱਗੇ।
No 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 no.
ਅੱਜ ਆਪਾਂ ਕਿੰਨੇ ਦਿਨਾਂ ਬਾਅਦ ਘਰੋਂ ਨਿਕਲੇ ਆ?
ਪੰਜ ਛੇ ਦਿਨਾਂ ਬਾਅਦ ਨਿਕਲੇ ਆ ਕਿਤੇ।
ਪੰਜ ਛੇ ਦਿਨਾਂ ਬਾਅਦ ਘਰੋਂ ਨਿਕਲੇ ਆ। ਠੰਡ 'ਚ ਯਾਰ ਕਿਤੇ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ। ਬੰਦਾ ਕਿੱਥੇ ਜਾਵੇ, ਕੀ ਬਣਾਵੇ, ਕੁਛ ਪੱਲੇ ਹੀ ਨਹੀਂ ਪੈਂਦਾ।
ਲਓ ਜੀ, ਸੂਟ ਮੋਟੀ ਨੇ ਸੀਣੇ ਦੇਣੇ ਸੀ ਰਾਹੋਂ। ਮੋਟੀ, ਕੁਛ ਕਹਿਣਾ ਚਾਹੁੰਦੀ ਆ? ਮੋਰੇ ਦੂਆ ਦੇਖ ਕੇ ਧਿਆਨ ਨਾਲ।
ਬਹੁਤ ਠੰਡ ਹੈ ਯਾਰ, ਬਹੁਤ।
ਠੰਡ ਤਾਂ ਹੈ। ਸੂਟ ਕਿ ਅੱਛਾ
ਹਮ
ਭਰਾਵਾ, ਚੰਗੀ ਚੜਾਈ ਹੈ ਇਹ ਤਾਂ। ਮੋਟੀ, ਆ ਕੀ ਚੱਕਿਆ ਕੋਲ?
ਹਾਂਜੀ,
ਆ ਕੀ ਕੋਲ ਕੀ ਚੱਕਿਆ?
ਉਹ ਕੱਪੜੇ ਦੂਜੇ ਵੀ ਆ ਗਏ ਨਾਲ।
ਐਡੀ ਸਦੈਣ ਹੋਈ ਹੋ।
ਐਵੇਂ ਇੰਨਾ ਬਹੁਤ ਚੱਕ ਕੇ ਗਈ, ਚੱਕ ਕੇ ਆਈ।
ਕਿੰਨੇ ਸੂਟ ਸੀਣ ਦੇ ਕੇ ਆਈ ਆ?
ਠੰਡ 'ਚ ਅੱਜ ਇੱਕੋ ਕੰਮ ਹੋਇਆ, ਸਿਰਫ ਕੱਪੜੇ ਸੀਣੇ ਦਿੱਤੇ ਆ, ਕਿਉਂਕਿ ਲੋਹੜੀ ਆ ਰਹੀ, ਫਿਰ ਕੋਈ ਮਿਲਣਾ ਨਹੀਂ ਕੁਛ ਪਾਉਣ ਨੂੰ। ਤੇ ਮੇਰੀਆਂ ਭੈਣਾਂ ਨੇ ਭੇਜੇ ਹੋਏ ਸੀਗੇ ਅਨਸਟਿਚ, ਤੇ ਉਹ ਮੈਂ ਅੱਜ ਸੀਨੇ ਦੇ ਦਿੱਤੇ ਆ।
ਹੂੰ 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 ਬਹੁਤ ਬਹੁਤ ਚੰਗਾ ਕੰਮ ਕੀਤਾ।
ਹਾਂ, ਦੇਖਿਆ ਕਿੰਨੀ ਬਹਾਦਰੀ ਦਾ ਠੰਡ 'ਚ ਨਿਕਲ ਕੇ ਕੰਮ ਕੀਤਾ ਵਾ ਮੈਂ ਨਾ।
ਓਏ, ਇਹਨੇ ਬਹੁਤ ਬਹਾਦਰੀ ਦਾ ਕੰਮ ਕੀਤਾ ਠੰਡ 'ਚ ਨਿਕਲ ਕੇ, ਨਾਲ ਮੈਨੂੰ ਵੀ ਠੰਡ 'ਚ ਠਾਲਿਆ ਆ। ਤੇ ਹੁਣ ਆਪਾਂ ਟਾਈਮ ਪਾਸ ਨਹੀਂ ਹੋ ਰਿਹਾ ਸੀ ਯਾਰ, ਪਿੰਡ ਟਾਈਮ ਪਾਸ ਨਹੀਂ ਸੀ ਹੋ ਰਿਹਾ।
ਤੁਸੀਂ ਕਹਿੰਦੇ ਚੱਲੀਏ ਚੱਲੀਏ ਚੱਲੀਏ, ਮੈਂ ਤਾਂ ਆਰਾਮ ਨਾਲ ਅੱਗ ਸੇਕਦੀ ਪਈ ਸੀਗੀ।
ਮੈਂ ਕਿਹਾ ਚਲੋ ਜਾ ਆਉਂਦੇ, ਨਾਲ ਇਹਦਾ ਕੰਮ ਹੋ ਜਾਊਗਾ, ਨਾਲੇ ਕੁਛ ਖਾ ਪੀਵਾਂਗੇ ਬਾਹਰ, ਨਾਲੇ ਘੁੰਮ ਆਵਾਂਗੇ। ਕਿੰਨੇ ਦਿਨ ਹੋ ਗਏ ਘੁੰਮਣ ਵੀ ਨਹੀਂ ਗਏ ਸੀ ਆਪਾਂ। ਚਲੋ ਮਿਲਦੇ ਹਾਂ ਅੱਗੇ।
ਤੇ ਇੱਕ ਛੋਟਾ ਜਿਹਾ ਵਲੌਗ ਤੁਹਾਡੇ ਲਈ ਪਾਵਾਂਗੇ। ਛੇ ਦਿਨ ਹੋ ਗਏ ਲਗਾਤਾਰ, ਕਿਉਂਕਿ ਬਹੁਤ ਜ਼ਿਆਦਾ ਠੰਡ ਸੀਗੀ, ਇਸ ਕਰਕੇ ਕੋਈ ਵਲੌਗ ਨਹੀਂ ਬਣਾਇਆ। ਛੋਟਾ ਜਿਹਾ ਬਣਾਇਆ, ਤੁਸੀਂ ਦੇਖ ਲਓ।
ਧਿਆਨ ਨਾਲ।
ਠੰਡ 'ਚ ਬੰਦਾ ਕਰੇ ਵੀ ਕੀ, ਨੀਚੇ ਦੇਖ ਲਓ।
ਓਕੇ, ਸੂਟ ਸੀਨੇ ਦੇ ਕੇ ਬਾਅਦ ਚ
ਆਹ ਦੇਖ, ਜੁੱਤੀ ਲਾਉਣ ਲੱਗੀ ਜੁੱਤੀ।
ਭਰਾਵਾ, ਮੈਨੂੰ ਤਾਂ ਬੈਠੀ ਠੰਡ ਲੱਗਦੀ ਹੈ ਤੇ ਤੂੰ ਜੁੱਤੀ ਲਾਈ ਜਾਂਦੀ ਆ। ਲੋ ਜੀ, ਇਹ ਇਹ ਮਾੜਿਆ ਸਾਂਭੋ ਇੱਕ ਮਿੰਟ ਲਈ ਕਿਰਪਾ ਕਰਕੇ ਫੋਨ, ਹੀਟਰ ਲਾ ਦਿੰਨੇ ਆ।
ਜੱਟਾ ਹੀਟਰ ਲਾ ਦੇ ਜੇ ਮੋਟੀ ਚਾਹੀਦੀ ਆ। ਓ ਇੱਕ ਮਿੰਟ, ਮੈਨੂੰ ਪਹਿਲਾਂ ਆਪਣਾ ਆਸਣ ਲੈ ਲੈਣ ਦੇ। ਹਾਏ ਰੱਬਾ, ਬੈਲਟ ਲਾਉਣੀ ਜ਼ਰੂਰੀ ਆ। ਕਰਨ ਲੱਗੇ ਅਸੀਂ ਹੁਣ। ਸੋ ਫਾਈਨਲੀ ਅਸੀਂ ਸੂਟ ਦੇ ਦਿੱਤੇ ਆ ਸਟਿਚ ਕਰਕੇ, ਤੇ ਹੁਣ ਅਸੀਂ ਨਿਕਲਣ ਲੱਗੇ ਆ।
ਹਰਾ ਸਟਿਚ ਕਰਕੇ ਸਟਿਚ ਕਰਨੇ।
ਸਟਿਚ ਸਟਿਚ ਕਰਨੇ। ਹਾਏ ਠੰਡ 'ਚ ਬਹੁਤ ਠੰਡ ਬਹੁਤ ਆ, ਮੈਂ ਕੀ ਕਰਾਂ, ਨਹੀਂ ਪਤਾ ਲੱਗਦਾ ਕੀ ਬੋਲਦੀ ਪਈ ਆ। ਤੇ ਫਾਈਨਲੀ ਅਸੀਂ ਦੇ ਦਿੱਤੇ ਆ। ਬੜੀ ਚੜ੍ਹਾਈ ਚੜ੍ਹਨੀ ਪੈਂਦੀ ਆ ਰਾਹੋਂ ਦੀ, ਬਟ ਚੱਲੂਗੀ ਕਿਉਂਕਿ ਭਾਬੀ ਸੂਟ ਹੀ ਬੜੇ ਸੋਹਣੇ ਸੀਂਦੀ ਆ। ਤੇ ਫਾਈਨਲੀ ਦੇ ਦਿੱਤੇ ਆ ਸੂਟ, ਹੁਣ ਅਸੀਂ ਚੱਲੇ ਆ ਵਾਪਸ। ਤੇ ਰਸਤੇ 'ਚ ਖਿਲਾਊਗਾ ਹੁਣ ਪੰਮੂ ਕੁਛ, ਖਿਲਾਓਗੇ ਨਾ? ਤੁਸੀਂ ਕਹਿ ਕੇ ਲਿਆਏ ਵੀ ਮੈਂ ਚੱਲ ਚੱਲ ਮੈਂ ਖਵਾਉਂਗਾ।
ਖਿਲਾਉਂ ਖਿਲਾਉਂ ਖਿਲਾ ਖਵਾ ਦੂੰਗਾ।
ਠੀਕ ਆ। ਤੇ ਠੰਡ ਇੰਨੀ ਆ, ਬਚ ਕੇ ਰਹੋ, ਘਰੇ ਹੀ ਰਹੋ।
ਇਧਰਲੇ ਏਰੀਏ ਤੇ ਜ਼ਿਆਦਾ ਹੀ ਆ ਮੈਨੂੰ ਲੱਗਦਾ ਯਾਰ।
ਯਾਰ ਪੰਮੂ, ਤੁਹਾਡੇ ਇੱਥੇ ਸੱਚੀ ਜ਼ਿਆਦਾ ਆ।
ਇਹ ਏਰੀਆ ਜ਼ਿਆਦਾ ਰਾਹੋਂ ਵਾਲੇ।
ਸਾਡੇ ਚੰਡੀਗੜ੍ਹ ਅੱਜ ਧੁੱਪ, ਅੱਜ ਧੁੱਪ ਨਹੀਂ ਨਿਕਲੀ, ਅਦਰਵਾਈਜ਼ ਧੁੱਪ ਨਿਕਲਦੀ ਸੀਗੀ, ਦੇਖ ਲਓ। ਨਹੀਂ,
ਹੂੰ ਅੱਜ ਤਾਂ ਮੈਨੂੰ ਵੀ ਕੁਝ ਜ਼ਿਆਦਾ ਹੀ ਲੱਗ ਰਹੀ ਹੈ।
ਯੈਸ। ਸੋ ਚਲੋ ਅੱਗੇ ਤੁਹਾਨੂੰ ਜ਼ਿਆਦਾ ਬੋਰ ਨਹੀਂ ਕਰਦੇ ਰੋਡ ਦਿਖਾ ਕੇ। ਅੱਗੇ ਕੁਝ ਖਾਣੇ ਪੀਣੇ ਆ ਤਾਂ ਦਿਖਾਉਂਦੇ ਆ ਤੁਹਾਨੂੰ ਵੀ, ਆਈ ਮੀਨ ਖਵਾਉਂਦੇ ਆ ਤੁਹਾਨੂੰ ਵੀ। ਆਏ ਹੋਏ ਤੁਹਾਡੇ ਚ ਨਹੀਂ ਉਹ ਪਤਾ ਲੱਗਦਾ ਕੀ ਬੋਲਦੀ ਪਈ ਆ। ਮੇਰੀ ਸੁਣ ਕੇ ਧਿਆਨ ਨਾਲ ਜਾਓ, ਫਿਰ ਤੁਸੀਂ ਅੱਧੇ ਕੰਮ ਕਰਕੇ ਆਉਂਦੇ ਹੋ।
ਹੂੰ
ਇੱਕ ਪਲੇਟ ਪੈਕ ਕਰਾਉਣੀ ਆ, ਇੱਕ ਪਲੇਟ ਮੋਟੀ ਲਈ ਖਾਣ ਲਈ ਲੈ ਕੇ ਆਉਣੀ ਆ।
ਦੋ ਪਲੇਟਾਂ ਖਾਣੀ, ਇੱਕ ਪੈਕ ਕਰਾਣੀ।
ਤੇ ਵੇਖ ਲਾ ਪੰਮੂ ਫਿਰ, ਇੱਕ ਪਲੇਟ ਪੈਕ ਕਰਾਉਣੀ ਆ, ਇੱਕ ਲੈ ਕੇ ਆਉਣੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਪਲੱਸ
ਪਲੱਸ ਪਲੱਸ ਵੀ ਲੈ ਕੇ ਆਉਣਾ ਇਹ ਤੇ ਗਏ
ਪਲਾਸ ਨਹੀਂ ਲੈ ਕੇ ਆਉਣਾ, ਤਿੱਖੀ ਵਾਲੀ ਸੌਸ ਲੈ ਕੇ ਆਣੀ।
ਇਹਦੇ ਗੂ।
ਮੈਂ ਸਮਝਾ ਕੇ ਭੇਜ ਰਹੀ, ਜੇ ਕੋਈ ਪੁੱਠਾ ਕੰਮ ਕਰਕੇ ਆਏ ਫਿਰ ਦੇਖ ਲਿਓ।
ਚਲ ਠੀਕ ਹੈ।
ਜਾਓ ਧਿਆਨ ਨਾਲ, ਜਲਦੀ ਆ ਜਿਓ।
ਲਓ ਜੀ, ਹੁਣੇ ਮੈਨੂੰ ਏਰੀਆ ਨਹੀਂ ਪਤਾ, ਮੇਰੇ ਖਿਆਲ ਨਾਲ ਔੜ ਆ ਸ਼ਾਇਦ। ਤੇ ਉੱਥੋਂ ਦੇ ਮੋਮੋਜ਼ ਬੜੇ ਸਵਾਦ ਲੱਗਦੇ, ਬਹੁਤ ਵਾਰੀ ਖਾਦੇ ਆ। ਤੇ ਬੜਾ ਟਾਈਮ ਲਾਤਾ ਲੈ ਕੇ ਆਉਣ 'ਚ।
ਟਾਈਮ ਲੱਗ ਗਿਆ ਯਾਰ ਉੱਥੇ।
ਇਹ ਕੀ ਆਪਣੇ ਲਈ ਪੈਕ ਕਰਾ ਕੇ ਲੈ ਕੇ ਆਏ ਹੋ? ਆਓ ਮਿਲੋ ਮਿਲੋ ਮਿਲੋ, ਚਲੋ।
ਹੋਰ ਸੁਣਾ ਮੇਰਾ ਭਰਾ।
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ। ਸੋ ਫਾਈਨਲੀ ਆਏ ਪਰਮ ਦੀ ਚੜਾਈ ਆ, ਬਾਹਰ ਆ ਜਾਉ। ਆਓ, ਪੰਮੇ ਦੀ ਪੂਰੀ ਚੜਾਈ ਆ। ਲੈ ਵੀ ਭਾਜੀ ਭਾਜੀ ਕਰਦੇ ਮੇਰੇ ਪੁੱਤ ਨੂੰ ਆਏ ਨਹੀਂ ਸਦਕੇ ਜਾਵਾਂ।
ਇੱਜ਼ਤ ਕਰਦੇ ਵਿਚਾਰੇ, ਇੱਜ਼ਤ ਕਰਦੇ ਆ।
ਟਾਈਮ ਠੰਡ 'ਚ ਬੂਟ ਪਾ ਕੇ ਸਪੈਸ਼ਲ ਗਈ ਫੋਟੋ ਕਰਾਉਣ।
ਬਹੁਤ ਬਹੁਤ ਸਪੋਰਟ ਕਰਨ ਵਾਲੇ ਬਹੁਤ ਬਹੁਤ ਧੰਨਵਾਦ।
ਤੇ ਆਜੋ ਫਿਰ ਖਾਈਏ, ਕਿਤੇ ਕਿਤੇ ਮੂੰਹ 'ਚ ਪਾਣੀ ਆ ਗਿਆ ਦੱਸੋ ਜਲਦੀ। ਮੈਨੂੰ ਤਾਂ ਬੜੇ ਯਮੀ ਲੱਗਦੇ ਇੱਥੋਂ ਦੇ, ਸੀਰੀਅਸਲੀ।
ਮੇਰੇ ਮੂੰਹ ਮੇ ਪਾਣੀ ਹੈ, ਮੈਨੇ ਖਾਣੀ ਹੈ ਰੋਟੀ।
ਪੰਮਾ ਚਲਾਊਗਾ ਗੱਡੀ ਤੇ ਯਾਰ ਹੁਣੀ ਖਾਣਗੇ ਨਾਲ ਟੌਰ ਨਾਲ ਬਹਿ ਕੇ, ਮਜ਼ਾ ਆ ਜਾਊਗਾ।
ਨਹੀਂ, ਦੱਦੀ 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 ਇੱਥੇ ਲਾ ਦੇਣੀ ਆ ਆਪਾਂ, ਆਪਾਂ ਦੱਦੀ ਇੱਥੇ ਲਾ ਦੇਣੀ ਆ ਆਪਾਂ, ਤੇ ਥੱਲੇ ਤੋਂ ਬਿਨਾਂ ਦੱਦ ਨਹੀਂ ਦਿੱਤਾ।
ਉਹ ਧੁੰਦ ਪੈ ਜਾਣੀ ਜਿਹੜੇ ਤੁਸੀਂ ਬ੍ਰੇਕਾਂ ਲਾ ਲਾ ਕੇ ਚੱਲਣ ਦੇ ਹੋ।
ਫੜਾ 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 ਫੜਾ, ਖਵਾ। ਤੂੰ ਕਿਤੇ ਕੱਲੀ ਕੱਲੀ ਨਹੀਂ ਮੋਟੀ, ਪਹਿਲਾਂ ਪੂਲਾ ਪੂਲਾਂ ਦਾ ਕੋਈ ਮਤਲਬ ਨਹੀਂਗਾ।
ਪਹਿਲਾਂ ਮੈਂ ਪਹਿਲਾਂ ਪਹਿਲਾਂ ਮੈਂ ਭੋਗ ਲਾਉਣਾ।
ਦੇਖ ਲਾ ਫਿਰ,
ਮੈਂ ਤੈਨੂੰ ਦੱਸਦੀ ਆ ਨਾ ਖਾ ਕੇ ਵੀ ਕਿੱਦਾਂ ਦੇ ਬਣੇ ਆ।
ਮੈਨੂੰ ਪਤਾ ਵਧੀਆ ਹੀ ਬਣੇ ਆ।
ਇੱਕ ਮਿੰਟ ਇੱਕ ਮਿੰਟ
ਚਲੋ ਮੈਂ ਖਾ ਲਾਂ, ਮੈਂ ਖਾ ਕੇ ਤੁਹਾਨੂੰ। ਇਹ ਏਦਾਂ ਕਹਿੰਦਾ, ਇਹ
ਰੁਕ, ਤੈਨੂੰ ਲਿਆਉਣਾ ਲਈ ਹੈ।
ਤੈਨੂੰ ਕਿਉਂ ਨਾ ਲਈਏ,
ਤੂੰ ਬਹੁਤ ਸੋਹਣਾ ਆ,
ਏਦਾਂ ਕਹਿੰਦਾ ਕਿ ਮੈਨੂੰ ਬਲੌਗ ਹੈ।
ਤੈਨੂੰ ਕਿਉਂ ਨਾ ਲਈਏ? ਹਾਂ
ਤੂੰ ਬਹੁਤ ਸੋਹਣਾ,
ਤੈਨੂੰ ਬਹੁਤ ਕੁੜੀਆਂ ਫੋਨ
ਉਹ
ਤੈਨੂੰ ਲਿਆਉਣਾ।
ਮੈਸੇਜ ਕਰਦੀਆਂ
ਮੈਨੂੰ ਤਾਂ ਮੈਂ
ਕੋਈ ਵੀ
ਤੈਨੂੰ ਕਿਤੇ।
ਮੈਨੂੰ ਨਾਲ
ਵੀਡੀਓ ਖਿਚਾ ਲਓ, ਫੋਟੋ ਖਿਚਾ ਲਓ, ਮੈਨੂੰ ਲਿਓ ਨਾ ਲਾ।
ਨਹੀਂ, ਨਵਾਂ ਬੰਦਾ।
ਕਿੰਨੀ ਕੁ ਦੁਨੀਆ ਤੈਨੂੰ ਜਾਣਦੀ ਆ ਦੱਸ ਤੂੰ।
ਉਹ ਯਾਰ ਮੈਨੂੰ ਤਾਂ ਫਿਰ
ਆਉਂਗਾ ਨੂੰ ਕਹਿੰਦਾ ਜੀ ਮੈਨੂੰ ਮੋਦੀ ਦਾ ਚੇਲਾ ਹੁੰਨਾ ਆ।
ਕਮੈਂਟ ਕਰਿਓ ਬਈ ਇਹਨੂੰ ਕੌਣ ਕੌਣ ਜਾਣਦਾ ਆ।
ਮੈਂ ਉਦਾਂ ਵੀ ਨੀ ਪਛਾਣਦਾ ਇਹਨੂੰ ਲੈ ਲਓ।
ਆ ਨਵਾਂ ਬੰਦਾ।
ਨਵਾਂ ਬੰਦਾ ਨਹੀਂ, ਪੁਰਾਣਾ ਹੀ
ਦੁਬਾਰਤੀ ਬਣਾ,
ਲੈਣਾ ਹੀ
ਬੰਦਾ ਆ ਤੁਹਾਡਾ।
ਮੂੰਹ ਵੀ ਨੀ ਸੋਹਣਾ ਆਇਆ ਹੁਣ।
ਇਹ ਵੀ ਐਵੇਂ ਬਹੁਤ ਵਧੀਆ ਆਏ ਆ।
ਆ ਦੇ ਆ ਦੇ। ਹਾਂ, ਤੂੰ ਤੂੰ ਵੀ ਥੋੜੀ ਜਿਹੀ ਸੇਵਾ ਕਰਾ ਲਾ ਜੇ।
ਹਾਂ, ਬਣਾ ਇਹਨਾਂ ਦੀ।
ਲਓ ਜੀ, ਇਹਦੇ ਅੱਗੋਂ
ਆ ਸਾਬਣ ਲੈ ਲਾ,
ਹਾਂ
ਉੱਠ ਕੇ ਗਏ ਸੀ, ਇਹਦੇ ਅੱਗੇ ਆ ਕੇ ਬਹਿ ਗਏ।
ਕੀ ਲਵਾਇਆ ਗੱਡੀ 'ਚ ਤੂੰ? ਇਹਨੂੰ ਇੱਧਰ ਲੈ, ਸਾਬਣ ਨੂੰ ਲੈ ਮਾੜੀ ਜਿਹੀ।
ਠੰਡ ਬੜੀ ਕੀਤੀ ਆ। ਠੰਡ ਬੜੀ ਕੀਤੀ ਆ। ਆ ਲਓ ਜੀ, ਸਾਡਾ ਮਹਾਨ ਬੰਦਾ ਆ ਗਿਆ।
ਸਾਡਾ ਭਰਾ ਇੱਕ ਹੋਰ ਆ ਗਿਆ।
ਤੁਸੀਂ ਉਹ ਹੋਰ ਜੀ ਕਹਿੰਦਾ।
ਇਹਨੂੰ ਵੀ ਬੜੇ ਜਣੇ ਜਾਣਦੇ, ਨੇੜੇ ਤੇੜੇ ਦੇ ਪਿੰਡਾਂ ਵਾਲੇ ਸਾਰੇ ਜਾਣਦੇ ਆ ਮੇਰੇ ਭਰਾ ਨੂੰ।
ਹਾਂ,
ਤੇ ਇਹਨੂੰ ਦੇਖ ਕੇ ਵੀ ਕਿੰਨੇ ਜਣੇ ਮਿਲਣ ਆਉਂਦੇ ਪਤਾ ਘਰੇ। ਇਹ ਬੰਦੇ ਦੇ ਘਰ ਲਾਗੇ ਘਰ ਆ।
ਠੰਡ ਬਹੁਤ ਸੀ, ਬਲੌਗ ਔਖੇ ਔਖੇ ਬਣਦੇ ਆ, ਪਰ ਥੋੜੇ ਬਹੁਤੀ ਮਿਹਨਤ ਕੀਤੀ ਆ, ਅੱਠ ਨੌ ਮਿੰਟ ਦਾ ਤਾਂ ਹੋਣਾ ਹੀ ਆ ਮੋਟੀ ਕਿ ਨਹੀਂ?
ਹੂੰ, ਘਰ ਬਸ ਜੋ ਕੀਤਾ।
ਦੇਖਿਓ ਜ਼ਰੂਰ ਬਸ।
ਠੰਡ ਕਰਕੇ ਕੁਛ ਕਰ ਹੀ ਨਹੀਂ ਹੁੰਦਾ ਹੈਗਾ, ਬੰਦਾ ਬਾਹਰ ਹੀ ਨਹੀਂ ਨਿਕਲ ਸਕਦਾ।
ਸਾਡਾ ਰਾਮ ਫੇਮਸ ਕਰੋ ਅੱਜ ਤੇ।
ਇਹੋ ਜਿਹੇ ਜਾਲੀ ਬੰਦੇ, ਇਹੋ ਜਿਹੇ ਜਾਲੀ ਬੰਦੇ ਨਾਲ ਹੋਣ।
ਹਾਂ, ਰਾਮ ਫੇਮਸ ਕਰੋ। ਦੇਖੋ ਜੀ, ਇਹਦਾ ਆਪਣੇ ਪਿੰਡ
ਰਹਿਣ ਦੇ।
ਨਵੀਂ ਇੱਕ ਗੱਲ ਦਾ ਜਵਾਬ ਦੇ ਦੇ, ਇੱਧਰਲੇ ਪਾਸੇ ਕੋ ਉਧਰਲੇ ਪਾਸੇ?
ਜੀ ਨਹੀਂ ਲੱਗਦਾ। ਇਹਦਾ ਗੁੜੇ ਦੇ ਵਿੱਚ ਜੀ ਇੱਧਰ ਦੇਖ,
ਛੋਟਾ ਜਿਹਾ ਪਿੰਡ ਆ ਤੂੰ ਕੀ
ਹੈ।
ਇੱਧਰਲੇ ਪਾਸੇ ਘਰ ਆ ਕੋ ਉਧਰਲੇ ਪਾਸੇ?
ਜੀਣਾ ਇੱਥੇ?
ਇੱਕ ਗੱਲ ਦਾ ਜਵਾਬ ਦੇ ਦੇ।
ਘਰ ਇੱਧਰਲੇ ਪਾਸੇ ਸੀ ਕਿ ਉੱਧਰਲੇ ਪਾਸੇ?
ਤੂੰ ਕਹਿ, ਕੀ ਕਹਿਣਾ?
ਇਹਦਾ ਆਪਣੇ ਪਿੰਡ ਜੀ ਨਹੀਂ ਲੱਗਦਾ, ਇਹ ਇੱਥੇ ਆ ਕੇ ਬੈਠਾ। ਦੇਖੋ
ਹਾਂ,
ਇਹ ਮੁੰਡਾ ਤਾਂ
ਕੁੜੀਆਂ ਚ
ਚਾਹ ਤਾਂ ਨਹੀਂ ਮੰਗੀ, ਰਹਿਣ ਦੇ
ਪੱਕਾ ਹੀ ਪੱਕਾ ਹੀ
ਦੇਖ ਲਾ,
ਚਾਹ ਤਾਂ, ਚੱਲ
ਰੱਖ ਲਿਆ ਆਪਾਂ,
ਇੰਨਾ ਫੇਮਸ ਆ ਮੁਕੰਦਪੁਰ,
ਰਹਿਣ ਦੇ।
ਪੱਕਾ ਹੀ ਰੱਖ ਲਿਆ।
ਇੰਨਾ ਇੰਨਾ ਜ਼ਿਆਦਾ ਫੇਮਸ ਆ। ਦੇਖ ਲਾ, ਇਹਦਾ ਇੱਥੇ ਆ ਕੇ ਦਿਲ ਲੱਗਦਾ ਆ।
ਅਸੀਂ ਤਾਂ ਬਾਜੀ ਮੂੰਹ ਹੀ ਪਾੜ ਲਾ ਚਾਹ ਚ।
ਹੂੰ,
ਹਾਂ ਹਾਂ
ਸਪੈਸ਼ਲ ਆਪਣੇ ਪਿੰਡੋਂ ਚਾਹ ਪੀਣ ਆਇਆ ਸਾਡੇ ਪਿੰਡ।
ਤੈਨੂੰ ਲਿਆ ਹੀ ਨਹੀਂ ਹੈਗਾ, ਲਿਆ ਹੀ ਨਹੀਂ।
ਤੇਰੀ ਬੂਥੀ ਬਹੁਤ ਸੋਹਣੀ ਹੈ ਜਿਹੜਾ ਤੂੰ ਐ ਕਰੀ ਜਾਨੀ
ਚੱਲ ਨਿਕਲ ਚਾਹ।
ਚੱਲ
ਹੱਥ।
ਚੱਲ ਕੰਮ ਕਰ ਆਪਣਾ।
ਇਹ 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 ਤਾਂ ਨਹੀਂ ਅੱਗੇ ਹੁੰਦੀਆਂ ਕਿਉਂਕਿ ਇਹ ਬੋਲਦੀਆਂ ਇੰਨਾ ਸੋਹਣਾ ਆ ਨਾ। ਇੱਕ ਕਲਿੱਪ ਇੱਕ ਕਲਿੱਪ ਇਹਨਾਂ ਦੀ ਪਈ ਆ।
ਇਹਨਾਂ ਦੇ ਇਹਨਾਂ ਇਹਨਾਂ ਦੀ ਸਿਰਫ ਵੌਇਸ ਆ ਸੁਣਨ ਨੂੰ ਮਿਲਣੀ।
ਪਤਾ ਨਹੀਂ ਕਿੱਥੋਂ ਆ ਗਈ ਹੈ ਸਾਡਾ ਉੱਠ ਕੇ।
ਲੋ ਜੀ, ਜਿਹੜੇ ਜਿਹੜੇ ਆਉਣਾ ਚਾਹੁੰਦੇ ਆ ਉਹ ਆ ਸਕਦੇ, ਜਿਹੜੇ ਜਿਹੜੇ ਲੁਕਣਾ ਚਾਹੁੰਦੇ ਆ ਲੁਕ ਸਕਦੇ ਆ।
ਲੁਕ ਜਾ, ਲੁਕ ਜਾ। ਆਵਾਜ਼ ਵਾਲੇ ਲੁਕੇ ਹੋਏ ਆ।
ਰੋਜ਼ ਦਾ ਕੰਮ ਆ ਸਾਡਾ ਧੂਣੀ ਬਾਲ ਕੇ ਸੇਕਣਾ।
ਯੈਸ, ਸਵੇਰ ਤੋਂ ਸ਼ਾਮ ਤੱਕ ਇਹੀ ਕੰਮ।
ਪੰਮਿਆ ਬੈਠਣ ਦੇ ਥੋੜਾ।
ਨਾ ਬੈਠਣਾ, ਮੈਂ ਤੈਨੂੰ ਡੰਡੀਆਂ ਵੜਦਾ।
ਪੰਮਿਆ ਬੈਠਣ ਦੇ ਕਿ ਦੋ ਗਾਲਾਂ ਕੱਢੋ ਹੁਣ ਤੈਨੂੰ ਵੇਟ ਕਣਾ ਤੂੰ।
ਹਾਂ, ਤੂੰ ਕਿੱਧਰ ਫੈਨ ਡਿਆ?
ਉਹ ਲੈ
ਇੱਕ
ਆ ਦੇਖ ਇੱਧਰ।
ਦੇਖਿਆ ਦੇਖਿਆ।
ਇੱਕ ਇਹ
ਐਨੇ ਗੱਡੀ ਕਢਾ ਲਈ ਨਵੀਂ, ਇਹ ਮਿਹਣੇ ਹੀ ਮਾਰੀ ਜਾਂਦਾ ਭਾਜੀ ਮੇਰੀ ਗੱਡੀ 'ਚ ਨਾ ਉਹ ਲੱਗੀ ਆ ਸਕਰੀਨ ਲੱਗੀ ਆ ਮੇਰੀ ਗੱਡੀ 'ਚ ਸਕਰੀਨ।
ਉੱਤ ਮੋਏ ਮੋਏ ਕਾ ਉੱਤੋਂ
ਰਹਿੰਦੇ ਰਹਿੰਦੇ ਨਿਆਣਾ ਨਿਆਣੇ ਨਾਲ ਨਹੀਂ ਆਪਾਂ ਇੱਜ਼ਤ ਕਰਦੇ ਨਾ।
ਤਾਂ ਬੰਦ ਕਰਦੇ ਹੁਣ ਸੇਕਣ ਦੇ।
ਇਹ ਤੈਨੂੰ ਰੋਕਣ ਡਿਆ ਸੇਕਣ ਤੋਂ, ਤੇਰਾ ਮੂੰਹ ਬੜਾ ਸੋਹਣਾ ਆ, ਐਦੇ ਹੀ ਪੈਣਾ ਤੇਰਾ ਬੂਥਾ ਦਾ, ਐਦੇ ਹੀ ਪੈਣਾ ਮੋਰੇ।
ਉਹ ਕੋਈ ਖਾ ਵੀ ਲਿਆ ਸੀ, ਖਾ ਵੀ ਲਿਆ ਸੀ।
ਏਦਾਂ ਹੀ ਪਾ ਦੇਣਾ
ਲੈ ਬਾਹਰ ਦੋ ਗਲਤੀਆਂ।
ਸਵੇਰੇ ਭੁੱਖਾ ਆ ਰੋਟੀ ਖਾ ਜਾਈ, ਦਾਲ ਬਣੀ ਆ।
ਸਿੱਧਾ ਸਿੱਧਾ ਪਿੰਡਾਂ ਵਾਲੇ ਬੰਦੇ ਆ, ਸਿੱਧੀ ਸਿੱਧੀ ਬੋਲੀ ਸਾਡੇ ਕੋਲ ਕੋਈ ਉਹ ਹੈ ਨਹੀਂ ਕਿ ਵੀ ਆਹ ਗੱਲ ਆ ਜਾਂ ਉਹ ਗੱਲ ਆ।
ਰੋਟੀ ਖਾ ਜਾਈ।
ਨਹੀਂ, ਤੂੰ ਜਿਹੜੇ ਸਟਾਈਲ ਨਾਲ ਬੋਲਣਾ ਬੋਲ ਲੈ,
ਨਹੀਂ ਬੋਲ ਲਾ ਤੂੰ।
ਤੇਰੇ ਵੱਜਣੀਆਂ।
ਕੀ ਕਹਿਣਾ ਤੂੰ ਸਟਾਈਲ 'ਚ?
ਸਟਾਈਲ ਚ ਮੈਂ ਕਹਿਣਾ ਚਾਹੁੰਦੇ ਆ।
ਤੇਰਾ ਤੇਰਾ ਪੜਈਆ ਚੜਨਾ ਆ ਘਰ ਜਾ ਕੇ।
ਓਏ ਓਏ।